ਜ਼ਿਆਦਾ ਹੀ ਕੰਧ ਲੱਗ ਗਈ ਗੱਡੀ।
ਆਏ, ਹੋਰ।
ਮੈਨੂੰ ਐਂ ਕਈ ਵਾਰ ਕੋਈ ਜਗ੍ਹਾ ਚੀਜ਼ ਚੂਜ਼ ਆ ਜਾਂਦੀ ਹੈ ਨਾ, ਫਿਰ ਅੱਗੇ ਪਿੱਛੇ ਕਰਨੀ ਪੈਣੀ ਹੈ।
ਵਧੀਆ, ਇੱਕ ਪਾਸੇ ਖੜਾ। ਆਹ ਨੀ ਬਾਲੇ, ਮੇਰੇ ਤਾਂ ਬਾਂਹ ਪੀੜ ਹੋਣ ਲੱਗੀ, ਫੜਨਾ ਮਾੜਾ ਜਿਹਾ ਨੂੰ।
ਲੈ ਫੜਾ। ਆ ਜਾ, ਦੇਖਦੀ ਹੋਣੀ ਕੁੜੀ।
ਗੇਟ ਤਾਂ ਖੁੱਲ੍ਹਾ ਹੀ, ਅੰਦਰ ਹੀ ਹੋਣੀ।
ਲੈ, ਆਓ, ਖੜੀ ਹੈ ਲੱਗਦਾ।
ਮੈਨੂੰ ਲੱਗਦਾ ਆਪਣੇ ਰਾਹ ਵੇਖਣ ਡਈ।
ਆ ਜਾ, ਆ ਜਾ।
ਮੇਰੇ ਭਰਾ ਹੁਣੀ ਆ ਗਏ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਠੀਕ ਹੈ?
ਭਾਬੀ, ਹਾਂ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹੋਰ ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ?
ਪਹਿਲਾਂ ਆਹ ਸਾਹਮਣੇ ਜਿਹਾ ਬੈਗ ਜਿਹਾ।
ਅੱਛਾ, ਆਹ ਬੈਗ ਕਿੰਨਾ ਭਾਰੀ ਹੈਗਾ।
ਕਾਹਨੂੰ ਭਾਰੀ ਹੈ? ਭਾਰੀ ਹੈ। ਹਲਕਾ ਜਿਹਾ ਬੈਗ ਹੈ। ਚੱਲ।
ਅੱਛਾ।
ਹਾਂ।
ਨਹੀਂ, ਭਾਰੀ ਤਾਂ ਹੈ ਹੀ ਹੈ। ਚੱਲ, ਚੱਲ।
ਬੈਗ 'ਚ ਕੀ ਸਵਾਦ ਹੈ? ਉਹ ਕੁਛ ਨਹੀਂ ਹੁੰਦਾ।
ਮੇਰਾ ਤਾਂ ਨਾ ਅੱਜ ਚਾਅ ਨਹੀਂ ਚੱਕਿਆ ਜਾਂਦਾ। ਮੈਂ ਤਾਂ ਨਾ ਸਾਰਿਆਂ ਨੂੰ ਦੱਸਦੀ ਫਿਰਦੀ ਆਂ, ਆਂਢੀਆਂ ਗੁਆਂਢੀਆਂ ਨੂੰ, ਮੇਰੇ ਭਾਈ ਭਰਜਾਈ ਆਉਂਦੇ ਆ, ਮੇਰੇ ਭਾਈ ਭਰਜਾਈ ਆਉਂਦੇ ਹੈਗੇ।
ਚੱਲ, ਚੱਲ, ਵਧੀਆ, ਵਧੀਆ।
ਅਸੀਂ ਤਾਂ ਭਾਈ ਆਉਣਾ ਹੀ ਆ ਫਿਰ।
ਮੈਨੂੰ ਲੱਗਦਾ ਗਰਮੀ ਬਾਹਲੀ ਨਹੀਂ ਹੈਗੀ।
ਆ ਜਾ ਭਾਬੀ, ਆ ਜਾ।
ਆ ਜਾ, ਕੋਈ ਨਾ। ਚੱਲਦੇ ਹੀ ਸੀ।
ਆ ਜਾ, ਏਸੀ 'ਚ ਬਿਠਾਉਣੀ ਆ ਤੁਹਾਨੂੰ।
ਆ ਜਾ। ਆ ਗਿਆ ਏ। ਆ ਜਾ, ਕੁੜੀ ਕਿੱਧਰ ਗਈ? ਆ ਜਾ, ਕਿੱਧਰ ਗਈ ਕੁੜੀ? ਉਹ ਅੱਲਾ, ਇਹ ਕਿ
ਲੈ ਵੀਰੇ, ਠੰਡਾ ਪੀ ਲਓ। ਮੈਂ ਕਿਹਾ ਇੰਨੀ ਗਰਮੀ ਚੋਂ ਆਏ ਹੋਗੇ ਨਾ, ਮੈਂ ਤਾਂ ਪਾਣੀ ਵੀ ਨਹੀਂ ਪੁੱਛਿਆ, ਮੈਂ ਠੰਡਾ ਲਿਆ ਕੇ ਦਿੱਤਾ ਗਾ। ਮੈਂ ਤਾਂ ਸਵੇਰ ਦੀ ਤਿਆਰੀਆਂ ਕਰਦੀ ਆਂ ਵੀ ਮੇਰੇ ਭਰਾ ਤੇ ਮੇਰੀ ਭਰਜਾਈ ਆ ਰਹੇ ਨੇਗੇ।
ਅੱਛਾ, ਅੱਛਾ, ਮਿੱਠਾ ਹੈ ਨਾ, ਮੈਂ ਰੁਕ ਕੇ ਪੀਣਾ।
ਕਿਉਂ?
ਮੈਂ ਵਧੀਆ, ਠੀਕ ਹੈ, ਪੀਣਾ ਮੈਂ, ਜ਼ਿਆਦਾ ਠੰਡਾ।
ਸ਼ੂਗਰ ਹੈ, ਪੀ ਲਓ।
ਉਹ ਜ਼ਿਆਦਾ ਠੰਡਾ ਹੈ, ਪੀਣਾ, ਕੋਈ ਗੱਲ ਨਹੀਂ। ਤੂੰ ਨਾ ਯੂੰ ਗੁੱਸਾ ਕਰਦੀ ਹੁੰਦੀ। ਮੈਂ ਕਮਲੀ ਨਾ ਗੁੱਸਾ। ਗੱਲ ਸੁਣ, ਤੇਰੇ ਕੋਲ ਪਾਵਰ ਬੈਂਕ ਹੈਗਾ ਮੋਬਾਈਲ ਚਾਰਜ ਕਰਨ ਵਾਲਾ?
ਨਾ ਵੀਰੇ, ਮੇਰੇ ਕੋਲ ਤਾਂ ਹੈ ਨਹੀਂ।
ਐਂ ਕਰ ਫਿਰ ਤੂੰ, ਐਂ ਕਰ, ਰੱਖ ਲੈ। ਹੈਂ? ਵਧੀਆ ਮੋਬਾਈਲ ਚਾਰਜ ਕਰਦਾ।
ਆ ਤੁਹਾਡਾ ਆਪਣਾ ਤਾਂ ਡਿਸਚਾਰਜ ਹੋ ਰਿਹਾ ਹੈਗਾ ਫੋਨ।
ਕੁਛ ਨਹੀਂ ਹੁੰਦਾ ਹੈਗਾ, ਗੱਲ ਸੁਣੇ।
ਆ ਲੀਡ ਵੀ ਰੱਖ ਲਓ। ਆ ਲੈ।
ਨਹੀਂ, ਨਹੀਂ।
ਨਹੀਂ, ਲੀਡ ਤੇ ਬਿਨਾਂ ਕੀ
ਨਾ ਭਾਬੀ, ਕੋਈ ਨਾ, ਇਹ ਤਾਂ ਮੈਂ ਆਪ ਹੀ ਲੈ ਲੂੰਗੀ।
ਲੈ ਲੂਗੀ ਕੁੜੀ।
ਹਾਂ।
ਗੱਲ ਸੁਣ, ਬੈਗ, ਗੱਲ ਸੁਣ ਇੱਕ।
ਹਾਂ ਭਾਬੀ।
ਉਹਦੇ ਚ ਨਾ ਇੱਕ ਉਹ ਬੈਗ ਤੂੰ ਰੱਖ ਲੈ ਬਸ, ਜਾ, ਜਾ, ਬੈਗ ਲੈ ਜਾ। ਹਾਂ, ਆ ਲਿਆ। ਉਹ ਛੋਟਾ ਤਾਂ ਨਹੀਂ ਐ ਸੱਚ, ਗੱਲ ਸੁਣ ਉਰੇ ਆ। ਛੋਟਾ ਹੈ?
ਲੈ ਵੀਰੇ, ਉਹਨੇ ਤਾਂ ਕਦੇ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਤੂੰ ਕਿਵੇਂ ਹੈਗੀ ਆ, ਕਿਵੇਂ ਨਾ। ਉਹ ਕਿੱਥੇ ਪੁੱਛਦਾ, ਤੈਨੂੰ ਪਤਾ ਤਾਂ ਹੈਗਾ ਉਹਦਾ।
ਅਜੇ ਨਹੀਂ ਹੈਗਾ।
ਕਿੱਥੇ ਆਇਆਗਾ? ਨਾਲੇ ਉਹ ਤੋਂ ਮੈਨੂੰ ਕੋਈ ਆਸ ਵੀ ਨਹੀਂ ਹੈਗੀ, ਤੈਨੂੰ ਮੈਂ ਦੱਸਾਂ। ਸਾਡੀ ਨਾ ਮੰਮੀ ਬੋਲਦੀ ਰਹਿੰਦੀ ਆ ਕਿ ਤੇਰਾ ਭਰਾ ਨਹੀਂ ਆਇਆ, ਤੇਰਾ ਭਰਾ। ਮੈਂ ਤਾਂ ਕਹਿ ਤਾ, ਮੈਂ ਕਿਹਾ ਜਦੋਂ ਉਹਨੇ ਮੈਨੂੰ ਕਦੇ ਫੋਨ ਕਰਕੇ ਸੁੱਖ ਸਾਂਦ ਨਾਲ ਨਹੀਂ ਪੁੱਛਿਆ ਹੈਗਾ, ਆ ਕੇ ਉਹਨੇ ਇੱਥੇ ਕੀ ਲੱਲਰ ਲਾਉਣੇ ਹੈਗੇ। ਹਾਂ, ਆਵੇ ਨਾ ਆਵੇ।
ਮੇਰੀ ਗੱਲ ਸੁਣ ਕਿਰਨਾ, ਗੁੱਸਾ ਨਾ ਕਰੀਂ ਭਾਈ।
ਨਾ ਭਾਬੀ।